ਰਾਜ ਕਾਕੜਾ ਨਾਮ ਹੀ ਕਾਫੀ ਹੈ। ਜਦੋਂ ਵੀ ਗੱਲ ਕੌਮ ਦੀ ਹੋਵੇ, ਜਦੋਂ ਵੀ ਗੱਲ ਹੱਕ ਦੀ ਹੋਵੇ, ਜਦੋਂ ਵੀ ਗੱਲ ਸੱਚ ਦੀ ਹੋਵੇ ਤੇ ਸੱਚ ਕਹਿੰਦਾ ਵਾ, ਡਰਦਾ ਨਹੀਂ ਦੂਜਿਆਂ ਦੀ ਤਰ੍ਹਾਂ, ਦੱਬਦਾ ਨਹੀਂ ਦੂਜਿਆਂ ਦੀ ਤਰ੍ਹਾਂ। ਕੋਈ ਹੋਰ ਬੋਲੇ ਨਾ ਬੋਲੇ, ਪਰ ਰਾਜ ਕਾਕੜਾ ਬੋਲਦਾ ਵਾ। ਔਰ ਸ਼ਰੇਆਮ, ਦੱਬ ਕੇ ਨਹੀਂ, ਡਰ ਕੇ ਨਹੀਂ, ਖੁੱਲ੍ਹ ਕੇ ਬੋਲਦਾ ਵਾ। ਪਰ ਹਮੇਸ਼ਾ ਉਹਨੇ ਕੌਮੀ ਮੁੱਦਿਆਂ ਤੇ ਔਰ ਬਾਕੀ ਪੰਜਾਬ ਦੇ ਮੁੱਦਿਆਂ ਤੇ ਸਾਥ ਦਿੱਤਾ ਵਾ। ਕੁਛ ਇਦਾਂ ਦੇ ਵੀ ਕਲਾਕਾਰ ਹੈਗੇ ਆ ਜਿਹੜੇ ਸਿਰਫ ਕਮਾਉਣ ਹੀ ਆਉਂਦੇ ਆ, ਕਮਾਉਂਦੇ ਹੀ ਆ ਪੰਜਾਬ ਤੋਂ, ਪੰਜਾਬੀ ਤੋਂ, ਕੌਮ ਤੋਂ, ਪਰ ਉਹਨਾਂ ਕਦੇ ਨਾ ਕੌਮ ਨਾ ਪੰਜਾਬ ਦਾ ਸਾਥ ਦਿੱਤਾ। ਪਰ ਇਸ ਵੀਰ ਨੂੰ, ਰਾਜ ਕਾਕੜਾ ਨੂੰ ਸਲੂਟ ਆ। ਤੇ ਹੁਣ ਵੀ ਉਹਨੇ ਕੋਈ ਕਸਰ ਨਹੀਂ ਛੱਡੀ ਆ। ਹੁਣ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਫੁੱਲ ਸਪੋਰਟ ਕੀਤੀ ਆ ਉਹਨੇ ਆਪਣਾ ਬਕਾਇਦਾ ਵੀਡੀਓ ਜਾਰੀ ਕਰਕੇ। ਆਓ ਸੁਣਦੇ ਆ ਉਹਨਾਂ ਦੀਆਂ ਵੀ ਦੋ ਚਾਰ ਗੱਲਾਂ, ਰਾਜ ਕਾਕੜਾ।
ਤੁਰਿਆ ਚੱਲ ਪੰਜਾਬ ਸਿਆਂ, ਬੜੀ ਲੰਮੀ ਵਾਟ ਐ, ਝੂਠ ਫਿਰੇ ਬੁੱਕਦਾ ਤੇ ਸੱਚਿਆਂ ਦੀ ਘਾਟ ਐ। ਨਸ਼ਿਆਂ ਨੇ ਪੀੜ੍ਹੀ ਤੇਰੀ ਕੀਤੀ ਬਰਬਾਦ ਐ, ਪੈਸੇ ਦਿਆਂ ਪੁੱਤਾਂ ਨੂੰ ਪੰਜਾਬ ਕਿੱਥੇ ਯਾਦ ਐ। ਲੁੱਟਦੇ ਨੇ ਜੋ ਸਾਲਾਂ ਤੋਂ, ਜੋ ਭੱਜਦੇ ਨੇ ਸਵਾਲਾਂ ਤੋਂ, ਪੰਜਾਬੀ ਕੌਮ ਨੂੰ ਖਤਰਾ ਐ ਇਹ ਦਿੱਲੀ ਦੇ ਦਲਾਲਾਂ ਤੋਂ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਾਜ ਕਾਕੜਾ। ਆਪ ਸਭ ਨੂੰ ਪਤਾ ਹੈ ਕਿ ਲੋਕ ਸਭਾ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਸੋ ਆਓ ਇਸ ਵਾਰ ਉਹਨਾਂ ਦਾ ਸਾਥ ਦਈਏ ਜਿਹੜੇ ਪੰਜਾਬ ਦੇ ਹੱਕ 'ਚ ਖਲੋਂਦੇ ਨੇ, ਪੰਜਾਬ ਦੀ ਆਵਾਜ਼ ਬਣਦੇ ਨੇ। ਸੋ ਇਸ ਵਾਰ ਵੋਟਾਂ ਪਾਉਣ ਲੱਗੇ ਇਹ ਯਾਦ ਰੱਖਿਓ ਕਿ ਪੰਜਾਬ ਨੂੰ ਨਸ਼ਿਆਂ ਦੇ ਵਿੱਚ ਕਿਹਨੇ ਧੱਕਿਆ, ਕਿਹਨੇ ਰੋਲਿਆ ਤੇ ਬਚਾਉਣ ਲਈ ਕੌਣ ਅੱਗੇ ਆਇਆ। ਸੋ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ, ਆਓ ਉਹਨਾਂ ਦੇ ਹੱਕ ਦੇ ਵਿੱਚ ਖਲੋਈਏ। ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ, ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ, ਉਹ ਚੋਣ ਲੜ ਰਹੇ ਨੇ। ਲੁਧਿਆਣਾ ਤੋਂ ਕਮਲਜੀਤ ਸਿੰਘ ਬਰਾੜ ਚੋਣ ਲੜ ਰਹੇ ਨੇ। ਇਸ ਵਾਰ ਜਦੋਂ ਵੋਟ ਪਾਓਗੇ ਤਾਂ ਇਹ ਯਾਦ ਰੱਖਿਓ ਕਿ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਜਿਹੜਾ 800 ਕਿਸਾਨ ਸਾਡਾ ਸ਼ਹੀਦ ਹੋਇਆ, ਉਹ ਯਾਦ ਰੱਖਿਓ। ਬਰਗਾੜੀ ਦੇ ਵਿੱਚ ਰੁਲਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਯਾਦ ਰੱਖਿਓ। ਬਹਿਬਲ ਕਲਾਂ ਗੋਲੀ ਕਾਂਡ ਯਾਦ ਰੱਖਿਓ। ਜਿਨ੍ਹਾਂ ਨੇ ਸਾਡੇ ਧੀਆਂ ਪੁੱਤਾਂ ਨੂੰ ਨਸ਼ਿਆਂ ਦੇ ਵਿੱਚ ਰੋਲਿਆ, ਉਹ ਯਾਦ ਰੱਖਿਓ। ਸਰਕਾਰੀ ਸ਼ਹਿ ਦੇ ਉੱਪਰ ਹੁੰਦਾ ਧੀਆਂ ਪੁੱਤਾਂ ਦੀ ਕੁੱਟਮਾਰ, ਉਹ ਯਾਦ ਰੱਖਿਓ।